ਫਿਰ ਕਦੀ ਸੋਚਿਆ ਨਹੀਂ ਕਿ ਪਿੰਡ ਦੀ ਸਰਪੰਚੀ ਲੈ ਲਈਏ?
ਸਰਪੰਚੀ ਤੇ ਮੈਡਮ ਮੈਂ ਤੇ ਆਖਣ ਦਿਆ ਸੀ ਲਵਾਂਗੇ ਸਰਪੰਚੀ ਵੀ।
ਅੱਛਾ, ਮਤਲਬ ਖੜਨਾ।
ਹਾਂਜੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਹਜੇ ਮੱਕੀ ਦੇ ਚਾਰ ਦਾ ਕੰਮ ਚੱਲੀ ਜਾਂਦਾਗਾ, ਆਪਾਂ ਦੁਬਾਰੇ ਬਿਜਾਈ ਦਾ ਕੰਮ ਸ਼ੁਰੂ ਕਰਤਾ। ਅੱਜ ਚੱਲਿਆ ਮੱਕੀ ਬੀਜਣ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਬੀਜੀਏ ਮੱਕੀ ਦੁਬਾਰੇ, ਬੀਜੀਏ ਦੁਬਾਰੇ ਪੰਜ ਬਾਹਾ ਦੋ ਕਿੱਲੇ ਬੀਜੀਏ, ਫੇਰ ਬੀਜ ਲਿਆ। ਦੁਬਾਰੇ ਕੰਮ ਚਲਾਦਾ ਆਪਾਂ ਨੇ ਹੁਣ ਮੱਕੀ ਦਾ।
ਆ ਕਹਿੰਦੇ ਰੋੜਿਆਂ ਤੇ ਹੋਈ ਜਾਂਦਾ।
ਸਤਿ ਸ੍ਰੀ ਅਕਾਲ ਮਾਮਾ। ਡੱਕਰ ਕੇ ਬੀਜਣੀ ਆ?
ਹੌਲੀ ਬੀਜੀ ਚੰਗਾ ਓਏ।
ਫਿਰ ਉਹ ਦੂਜਾ ਪਾ ਕੇ ਤਾਂ ਆਪਣੇ ਵਾਲਾ ਤੁਹਾਨੂੰ ਪਤਾ ਤਾਂ ਹੈਗਾ ਵੀ ਉਹ ਉਹ ਪਾ ਲਿਆਉਂਦਾ।
ਕੀ ਉਹਦਾ ਕੀ ਫਿਰ ਆਹ ਕੱਢਿਆ ਖੜਾ ਸੀਗਾ ਇਹ ਪਾ ਲਿਆ ਲਿਆ ਗੱਟਾ।
ਵਾਹਨ ਨਹੀਂ ਵਿਆਹ ਹੈਗਾ ਸਹੀ, ਵਾਹਨ ਕਾੜਾ ਵਾਲਾਗਾ, ਉਹਦੇ ਕਰਕੇ ਮਸ਼ੀਨ ਨਹੀਂ ਲੱਗਦੀ ਹੈਗੀ, ਬੁੜਕੀ ਜਾਂਦਾ ਸਾਰਾ ਕੁਝ ਹੀ। ਲਾਈ ਥੱਲੇ ਮੜੀ ਜੀ ਮਸ਼ੀਨ। ਬਸ ਤਿੜਕੀ ਜਾਂਦੀ ਆ, ਬਣੀ ਨਹੀਂ ਗੱਲ। ਦੁਬਾਰੇ ਵਾਹਣ ਪਾਉਣੇ ਆ ਹੁਣ, ਫੇਰ ਦੇਖਾਂਗੇ ਲਾ ਕੇ ਜੇ ਲੱਗੂਗਾ। ਗਜ ਵਰਗੇ ਔੜੇ ਕੱਢਦਾ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਦੇਖੋ ਔੜੇ ਕੱਢੇ ਹੋਏ ਮੁੰਡੇ ਦੇ। ਨੰਬਰਦਾਰ ਅੱਜ ਮਸ਼ੀਨ ਤੇ ਜੋੜਦਾ ਗ੍ਰਾਈਂਡਰ ਕੱਢ ਕੇ। ਮੂਰੇ ਬਾਜਨ ਧਰਨਾ ਪਊਗਾ, ਖੜਾ ਹੁੰਦਾਗਾ ਬਾਜਨ ਵਾਲਾ ਮਸ਼ੀਨ 'ਚ, ਰੱਬ ਨਹੀਂ ਲੱਗਣ ਦਿੰਦੀ।
ਮਾਮੇ ਹੋਰੇ ਬੈਠੇ ਦੇਖੀ ਜਾਂਦੇ ਹੈਗੇ, ਕੋਈ ਨਾ ਕੋਈ ਨੁਕਸ ਕੱਢਣਗੇ। ਪਹਿਲਾਂ ਵੀ ਨੁਕਸ ਪੈ ਗਿਆ ਸੀ, ਮਸ਼ੀਨ ਹੀ ਡੂੰਗੀ ਜਾਂਦੀ ਸੀ, ਫਿਰ ਇਹਨਾਂ ਨੇ ਨੁ- ਨੁਕਸ ਲੱਭ ਕੇ ਦਿੱਤਾ ਸਾਨੂੰ। ਰਾਇ ਕਰੀ ਜਾਂਦੇ ਨੇ ਹੁਣ ਬੈਠੇ ਕੋਈ। ਅੱਕਾ ਉਹ ਆ ਗਿਆ ਸੋਹਣਾ ਮੁੰਡਾ।
ਉਹ ਉਹ ਕਰਕੇ ਓਏ ਆ ਕੱਢ ਦੇ ਨਹੀਂ ਏ,
ਘਰੇ ਦਾ ਲੈ ਕੇ ਚੱਲਾਂਗੇ।
ਚੱਲ ਘਰੇ ਕੱਢ ਲਾਂਗੇ। ਉਹਦਾ ਉੱਡ ਕੇ ਮੱਥਾ ਤੇ ਮੱਥਾ ਕੇ ਉਹ ਥੱਲੇ ਰੱਖ। ਓਏ
ਆ ਬਈ ਸੌ ਰੁਪਈਆ ਦਾ ਡਰਾਈਵਰ ਆ ਹੋਇਆ ਤਾਂ ਓਏ ਮੂਹਰੇ ਕਰੀ ਜਾਨਾਗਾ।
ਉਹ ਧਰਤੀ ਮੱਕੀ, ਉਹਦਾ ਧਰ ਕੇ ਭੱਜ ਗਿਆ।
ਹਾਂਜੀ, ਦੱਸੋ ਕੀ ਵਿਚਾਰ ਆ ਤੁਹਾਡੇ ਜੀ? ਹੈ ਪੰਮਾ?
ਥੋੜਾ ਥੋੜਾ ਹੀ ਪਿਆ ਵੀ
ਆ ਲਾਤੀ ਬਾਈ ਸਾਡੀ ਮਸ਼ੀਨ ਨੂੰ ਨਜ਼ਰ ਇਹਨੇ।
ਵੀ ਆਪ ਹੀ ਕਾਲੀ ਜਮਾਨ ਵਾਲਾ ਹੈ।
ਕਾਲੀ ਜਵਾਨ ਵਾਲਾ ਗਾ ਜਮਾ ਬਈ।
ਥੋੜਾ ਥੋੜਾ ਹੀ ਪਿਆ ਵੀ ਇਹਦਾ ਬਚ ਜਾਏਗਾ।
ਚੱਲਿਆ ਓਏ, ਨਮੇੜਦਾ ਕੰਮ।